ਅਦਰਕ, ਲਸਣ ਤੇ ਹਰੀਆਂ ਮਿਰਚਾਂ ਦਾ ਅਚਾਰ ਜਿਹੜੇ ਵਿਅਕਤੀ ਨੇ ਆਹ ਤਰੀਕੇ ਨਾਲ ਤਿਆਰ ਕਰਕੇ ਸਰਦੀਆਂ ਦੇ ਵਿੱਚ ਵਰਤ ਲਿਆ, ਖਾ ਲਿਆ, ਉਹਨੂੰ ਸਰਦੀ ਮਹਿਸੂਸ ਵੀ ਨਹੀਂ ਹੋਣੀ, ਕਿਉਂਕਿ ਨਾ ਤਾਂ ਉਹਨੂੰ ਕਦੇ ਖੰਘ, ਜ਼ੁਕਾਮ, ਬੁਖਾਰ, ਗਲਾ ਦਰਦ, ਸਿਰ ਦਰਦ ਵਰਗੀ ਦਿੱਕਤ ਆਊਗੀ, ਨਾ ਹੀ ਸਰਦੀ ਮਹਿਸੂਸ ਹੋਊਗੀ, ਕਿਉਂਕਿ ਇਹ ਤਿੰਨੇ ਚੀਜ਼ਾਂ ਬਹੁਤ ਜ਼ਿਆਦਾ ਗੁਣਕਾਰੀ ਨੇ ਸਰਦੀਆਂ ਦੇ ਵਿੱਚ। ਅਦਰਕ ਤਾਂ ਤੁਹਾਨੂੰ ਬਿਲਕੁਲ ਵੀ ਸਰਦੀ ਨਹੀਂ ਲੱਗਣ ਦਿੰਦਾ, ਬਹੁਤ ਜ਼ਿਆਦਾ ਗਰਮ ਹੁੰਦਾ ਏ, ਨਾ ਤੁਹਾਡਾ ਕਦੇ ਗਲਾ ਖਰਾਬ ਹੋਣ ਦੇਵੇ, ਨਾ ਖੰਘ ਹੋਣ ਦੇਵੇ। ਅੱਧਾ ਕਿਲੋ ਆਪਾਂ ਨੇ ਅਦਰਕ ਲਿਆ, ਵਧੀਆ ਤਰੀਕੇ ਨਾਲ ਛਿੱਲ ਕੇ ਧੋ ਕੇ ਇਹਦੇ ਪੀਸ ਕਰ ਲਏ। ਅੱਧਾ ਕਿਲੋ ਆਪਾਂ ਨੇ ਲਈਆਂ ਨੇ ਹਰੀਆਂ ਮਿਰਚਾਂ, ਇਹਨਾਂ ਨੂੰ ਧੋ ਲਿਆ। ਹਰੀਆਂ ਮਿਰਚਾਂ ਤੁਹਾਡੀ ਅੱਖਾਂ ਦੀ ਰੋਸ਼ਨੀ ਵਧਾਉਂਦੀਆਂ ਨੇ ਤੇ ਹਾਜ਼ਮੇ ਨੂੰ ਸਹੀ ਰੱਖਦੀਆਂ ਨੇ। ਹਰੀਆਂ ਮਿਰਚਾਂ ਨੂੰ ਤੁਸੀਂ ਇਸ ਤਰੀਕੇ ਨਾਲ ਕੱਟਣਾ ਹੈ, ਬਿਲਕੁਲ ਦੋ ਫਾੜ ਨਹੀਂ ਕਰਨਾ, ਬਸ ਛੱਡ ਦੇਣਾ ਐਂਡ ਤੇ ਜਾ ਕੇ। ਇਸ ਤੋਂ ਬਾਅਦ ਇਹਦਾ ਆਪਾਂ ਮਸਾਲਾ ਤਿਆਰ ਕਰਾਂਗੇ। ਕਿਸੇ ਕੜਾਹੀ ਦੇ ਵਿੱਚ ਇੱਕ ਚਮਚਾ ਸੌਂਫ ਦਾ, ਇੱਕ ਚਮਚਾ ਜੀਰੇ ਦਾ, ਅੱਧਾ ਚਮਚਾ ਕਾਲੀਆਂ ਮਿਰਚਾਂ, ਇੱਕ ਚਮਚਾ ਮੇਥੀ ਦਾਣਾ, ਇੱਕ ਚਮਚਾ ਅਜਵਾਇਣ ਦਾ ਪਾ ਕੇ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਭੁੰਨ ਲਾਂਗੇ। ਇਸ ਤੋਂ ਬਾਅਦ ਆਪਾਂ ਮਿਕਸੀ ਜੂਸਰ ਦੇ ਵਿੱਚ ਇੱਕ ਚਮਚਾ ਹਲਦੀ ਦਾ, ਇੱਕ ਚਮਚਾ ਕਾਲੇ ਨਮਕ ਦਾ, ਇੱਕ ਚਮਚਾ ਚਿੱਟੇ ਨਮਕ ਦਾ, ਥੋੜ੍ਹੀ ਜਿਹੀ ਹਿੰਗ ਐਡ ਕਰਾਂਗੇ। ਬਾਕੀ ਆਹ ਸਾਰਾ ਮਟੀਰੀਅਲ ਭੁੰਨਿਆ ਹੋਇਆ ਇਹਦੇ 'ਚ ਆਪਾਂ ਐਡ ਕਰਾਂਗੇ। ਗ੍ਰਾਈਂਡ ਕਰਕੇ ਇਸ ਤੋਂ ਬਾਅਦ ਕਿਸੇ ਕਟੋਰੀ ਦੇ ਵਿੱਚ ਕੱਢ ਕੇ ਇੱਕ ਚਮਚਾ ਇਹਦੇ ਵਿੱਚ ਭਰ ਕੇ ਆਪਾਂ ਰਾਈ ਦਾ ਐਡ ਕਰਾਂਗੇ, ਥੋੜ੍ਹਾ ਜਿਹਾ ਆਪਾਂ ਅੱਧਾ ਚਮਚਾ ਕਲੌਂਜੀ ਦਾ ਇਹਦੇ 'ਚ ਐਡ ਕਰਾਂਗੇ। ਸਾਰੇ ਮਟੀਰੀਅਲ ਨੂੰ ਚੰਗੇ ਤਰੀਕੇ ਨਾਲ ਮਿਕਸ ਕਰਾਂਗੇ। ਇਸ ਤੋਂ ਬਾਅਦ ਅੱਧਾ ਲੀਟਰ ਸਰ੍ਹੋਂ ਦਾ ਤੇਲ ਆਪਾਂ ਵਧੀਆ ਤਰੀਕੇ ਨਾਲ ਆਪਾਂ ਪਕਾ ਲਾਂਗੇ ਇਹਨੂੰ ਆਪਾਂ ਤੇਲ ਨੂੰ। ਇਸ ਤੋਂ ਬਾਅਦ ਸਾਰਾ ਮਸਾਲਾ ਇਹਦੇ ਵਿੱਚ ਆਪਾਂ ਤੇਲ ਦੇ ਵਿੱਚ ਐਡ ਕਰਾਂਗੇ। ਇੱਕ ਚਮਚਾ ਇਹਦੇ ਵਿੱਚ ਆਪਾਂ ਧਨੀਏ ਪਾਊਡਰ ਦਾ ਐਡ ਕਰਾਂਗੇ, ਇੱਕ ਚਮਚਾ ਲਾਲ ਮਿਰਚ ਦਾ ਐਡ ਕਰਾਂਗੇ। ਇਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਆਪਾਂ ਲਸਣ ਆਪਾਂ ਅੱਧਾ ਕਿਲੋ ਛਿੱਲ ਕੇ ਧੋ ਕੇ ਰੈਡੀ ਕਰੀ ਹੋਈ ਹੈ, ਇਹਨੂੰ ਵਿੱਚ ਐਡ ਕਰਾਂਗੇ। ਅਦਰਕ ਨੂੰ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਸ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ। ਜਦੋਂ ਤੇਲ ਥੋੜ੍ਹਾ ਜਿਹਾ ਠੰਡਾ ਹੋ ਗਿਆ, ਬਿਲਕੁਲ ਤੁਹਾਡਾ ਤੇਲ ਨੋਰਮਲ ਜਿਹਾ ਠੰਡਾ ਹੋ ਜਾਣਾ ਚਾਹੀਦਾ, ਗਰਮ ਨਾ ਹੋਵੇ, ਤਾਂ ਕਿ ਜਿਹੜੀਆਂ ਮਿਰਚਾਂ ਆਪਾਂ ਇਹਦੇ ਸਿੱਟਾਂਗੇ ਉਹ ਸਿੱਟਣ ਸਾਰ ਹੀ ਨਾ ਪੱਕ ਜਾਣ ਤੁਹਾਡੀਆਂ, ਫਰਾਈ ਨਾ ਹੋਣ। ਬਸ ਤੇਲ ਨੂੰ ਹਲਕਾ ਠੰਡਾ ਕਰਕੇ ਮਿਰਚਾਂ ਇਹਦੇ 'ਚ ਐਡ ਕਰ ਲਓ। ਇਸ ਤੋਂ ਬਾਅਦ ਚੰਗੇ ਤਰੀਕੇ ਨਾਲ ਵਧੀਆ ਮਸਾਲੇ ਦੇ ਵਿੱਚ ਇਹਨੂੰ ਮਿਕਸ ਕਰਨਾ ਤੁਸੀਂ ਨੇ। ਉਸ ਤੋਂ ਬਾਅਦ ਇਹਦਾ ਢੱਕਣ ਲਗਾ ਦੇਣਾ, ਠੀਕ ਹੈ। ਜਿਹੜੇ ਵੀ ਤੁਸੀਂ ਭਾਂਡੇ ਦੇ ਵਿੱਚ ਇਹਨੂੰ ਰੱਖਿਆ, ਅੱਧੇ ਘੰਟੇ ਵਾਸਤੇ ਇਹਨੂੰ ਤੁਸੀਂ ਢੱਕ ਕੇ ਰੱਖਣਾ ਤਾਂ ਕਿ ਸਾਰਾ ਮਟੀਰੀਅਲ ਵਧੀਆ ਤਰੀਕੇ ਨਾਲ ਮਿਕਸ ਹੋ ਜੇ। ਅੱਧੇ ਘੰਟੇ ਬਾਅਦ ਇਹਦੇ ਵਿੱਚ ਐਡ ਕਰਨਾ ਤੁਸੀਂ ਜੀ ਵਿਨੇਗਰ, ਯਾਨੀ ਕਿ ਸਿਰਕਾ, ਜਿਹੜਾ ਹਰੇਕ ਅਚਾਰ ਦੇ ਵਿੱਚ ਪੈਂਦਾ, ਇੰਨਾ ਕੁ ਤੁਸੀਂ ਇਹਦੇ ਵਿੱਚ ਐਡ ਕਰ ਲਓ। ਇਸ ਤੋਂ ਬਾਅਦ ਦੁਬਾਰਾ ਫੇਰ ਤੁਸੀਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲਓ। ਅਦਰਕ, ਲਸਣ ਤੇ ਹਰੀ ਮਿਰਚ ਦਾ ਜਿਹੜਾ ਤੁਸੀਂ ਅਚਾਰ ਪਾਉਣਾ, ਇਹਦੇ 'ਚ ਤੇਲ ਤੁਹਾਡਾ ਬਿਲਕੁਲ ਉੱਪਰ ਦੀ ਹੋਣਾ ਚਾਹੀਦਾ, ਇੰਨਾ ਖਾਸ ਧਿਆਨ ਰੱਖਿਓ। ਡੱਬਾ ਚਾਹੇ ਪਲਾਸਟਿਕ ਦਾ ਲੈ ਲਿਓ, ਚਾਹੇ ਕੱਚ ਦਾ ਜਾਰ ਲੈ ਲਿਓ, ਇਹਦੇ ਵਿੱਚ ਤੁਸੀਂ ਇਹਨੂੰ ਪਾ ਦੇਣਾ। ਵੀਹ ਦਿਨਾਂ ਬਾਅਦ ਤੁਹਾਡਾ ਜਿਹੜਾ ਅਦਰਕ ਲਸਣ ਦਾ, ਹਰੀ ਮਿਰਚ ਦਾ ਅਚਾਰ ਹੈ, ਬਿਲਕੁਲ ਬਣ ਕੇ ਰੈਡੀ ਹੋ ਜਾਊਗਾ। ਵੀਹ ਦਿਨ ਤੱਕ ਡੱਬੇ ਦਾ ਤੁਸੀਂ ਢੱਕਣ ਨਹੀਂ ਖੋਲ੍ਹਣਾ, ਇੰਨਾ ਧਿਆਨ ਰੱਖਿਓ। ਬਿਲਕੁਲ ਇਹਨੂੰ ਬੰਦ ਹੀ ਰੱਖਣਾ, ਜਿੱਥੇ ਵੀ ਰੱਖਣਾ, ਬਸ ਸਿਰਫ ਇਹਨੂੰ ਹਿਲਾਉਣਾ ਸਵੇਰੇ ਸ਼ਾਮ। ਸਾਰਾ ਤੇਲ, ਸਾਰਾ ਮਸਾਲਾ ਇਹਦੇ 'ਚ ਆਪਾਂ ਐਡ ਕਰ ਦਾਂਗੇ। ਅਚਾਰ ਤੁਹਾਡਾ ਬਣ ਕੇ ਬਿਲਕੁਲ ਰੈਡੀ ਹੈ। ਬਸ ਇਹਦਾ ਢੱਕਣ ਬੰਦ ਕਰੋ ਤੇ ਇਹਨੂੰ ਅਜਿਹੀ ਜਗ੍ਹਾ ਤੇ ਰੱਖੋ ਜਿੱਥੇ ਤੁਹਾਡਾ ਡਿੱਗੇ ਡੁੱਲੇ ਨਾ। ਬਸ ਸਵੇਰੇ ਸ਼ਾਮ ਇਹਨੂੰ ਹਿਲਾਉਣਾ ਤੇ ਵੀਹ ਦਿਨਾਂ ਬਾਅਦ ਅਚਾਰ ਤੁਹਾਡਾ ਖਾਣ ਯੋਗ ਹੋ ਜਾਊਗਾ। ਸਰਦੀਆਂ ਸਰਦੀਆਂ ਨਜ਼ਾਰੇ ਲਓਗੇ, ਇੱਕ ਇੱਕ ਪੀਸ ਤਿੰਨੇ ਚੀਜ਼ਾਂ ਦਾ, ਚਾਹੇ ਸਵੇਰੇ ਚਾਹੇ ਸ਼ਾਮ, ਇੱਕ ਟਾਈਮ ਵੀ ਖਾ ਲਿਓ। ਸਰਦੀ ਤੁਹਾਡੇ ਨੇੜੇ ਨਹੀਂ ਆਊਗੀ, ਥਕਾਵਟ ਤੁਹਾਡੇ ਨੇੜੇ ਨਹੀਂ ਆਊਗੀ ਤੇ ਬਾਕੀ ਗਲਾ ਖਰਾਬ ਵਰਗੀਆਂ ਜਾਂ ਕੋਈ ਹੋਰ ਖੰਘ ਜ਼ੁਕਾਮ ਵਾਲੀ ਦਿੱਕਤਾਂ ਤਾਂ ਆਉਣੀਆਂ ਨਹੀਂ। ਵੀਡੀਓ ਨੂੰ ਇੱਕ ਲਾਈਕ, ਸ਼ੇਅਰ ਜ਼ਰੂਰ ਕਰ।